ਆਖਣ ਜੋਰ ਚੁਪੈ ਨਾ ਜ਼ੋਰ, ਜ਼ੋਰ ਨ ਮੰਗਣ ਦੇਣ ਨ ਜ਼ੋਰ, ਜ਼ੋਰ ਨ ਜੀਵਨ ਮਰਨ ਨ ਜ਼ੋਰ, ਜ਼ੋਰ ਨ ਰਾਜ ਮਾਲ ਮਨ ਸ਼ੋਰ, ਜ਼ੋਰ ਨ ਸੁਰਤੀ ਗਿਆਨ ਵਿਚਾਰ, ਜ਼ੋਰ ਨ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨ ਕੋਏ। ਹੁਣ ਪਾਤਸ਼ਾਹ ਕਹਿੰਦੇ ਨੇ ਸਾਡੇ ਵੱਸ ਵਿੱਚ ਕੁਝ ਨਹੀਂ ਹੈ, ਨਾ ਆਖਣ ਵਿੱਚ ਸਾਡਾ ਜ਼ੋਰ ਹੈ ਤੇ ਨਾ ਚੁੱਪ ਰਹਿਣ ਵਿੱਚ ਸਾਡਾ ਜ਼ੋਰ। ਹੁਣ ਇਹ ਜਿਹੜਾ ਨੰਨਾ ਹਾਹਾ ਹੈ ਨਾ, ਇਹਨੂੰ ਵੀ ਆਮ ਪ੍ਰੇਮੀ ਨਹਿ ਬੋਲਦੇ ਨੇ, ਉਹ ਗਲਤ ਹੈ। ਨਹਿ ਉੱਥੇ ਬੋਲਣਾ ਜਿੱਥੇ ਨੰਨਾ ਹਾਏ ਨੂੰ ਸਿਹਾਰੀ ਹੋਵੇ, ਉਹਨੂੰ ਨਹਿ ਬੋਲਣਾ, ਉਹ ਵੀ ਗੁਰਬਾਣੀ ਚ ਆਉਂਦਾ ਹੈ। ਇਹ ਜਿਹੜਾ ਨੰਨਾ ਹਾਹਾ ਨੂੰ ਨਾ, ਜੇ ਨੰਨਾ ਮੁਕਤਾ ਹੋਵੇ ਤੇ ਨਾ, ਭਾਈ ਨਹੀਂ, ਮਾਤਰਾ ਘਟਾਉਣੀ ਹੈ। ਮਹਾਰਾਜ ਕਹਿੰਦੇ ਨੇ ਆਖਣ ਜ਼ੋਰ ਚੁਪੈ ਨਾ ਜ਼ੋਰ, ਸਾਡੀ ਕੋਈ ਸਮਰੱਥਾ ਨਹੀਂ। ਜ਼ੋਰ ਨਾ ਮੰਗਣ, ਮੰਗਣ ਦੇ ਨਾਣੇ ਨੂੰ ਸਿਹਾਰੀ, ਮੰਗਣ ਵਿੱਚ ਵੀ ਸਾਡਾ ਕੋਈ ਜ਼ੋਰ ਨਹੀਂ, ਦੇਣ ਵਿੱਚ ਵੀ ਸਾਡਾ ਕੋਈ ਜ਼ੋਰ, ਕੋਈ ਜ਼ਬਰਦਸਤੀ ਆਖੇ ਜੀ ਮੈਂ ਤਾਂ ਲੈਣਾ ਹੀ ਲੈਣਾ, ਨਹੀਂ। ਜ਼ੋਰ ਨਾ ਜੀਵਨ, ਕੋਈ ਆਖੇ ਮੈਂ ਮਰਨਾ ਹੀ ਨਹੀਂ। ਕਈ ਲੋਕ ਬੜਾ ਚਾਹੁੰਦੇ ਨੇ ਅਸੀਂ ਮਰੀਏ ਹੀ ਨਾ, ਮਰ ਕਹਿੰਦੇ ਸਾਡਾ ਜ਼ੋਰ। ਕਈ ਵਿਚਾਰੇ ਤੜਫਦੇ ਨੇ ਪਏ ਆਂਦੇ ਸਾਡੀ ਮੌਤ ਆ ਜਾਏ, ਨਹੀਂ ਆਉਂਦੀ। ਮਤਲਬ ਕਹਿਣ ਤੋਂ ਇਹ ਸਾਰੀਆਂ ਗੱਲਾਂ ਉਸ ਪਰਮਾਤਮਾ ਦੇ ਹੱਥ ਵਿੱਚ ਆ। ਫਿਰ ਪੜੋ, ਆਖਣ ਜ਼ੋਰ ਚੁਪੈ ਨਾ ਜ਼ੋਰ, ਜ਼ੋਰ ਨ ਮੰਗਣ ਦੇਣ ਨ ਜ਼ੋਰ, ਜ਼ੋਰ ਨ ਜੀਵਨ ਮਰਨ ਨ ਜ਼ੋਰ, ਜ਼ੋਰ ਨ ਰਾਜ ਮਾਲ ਮਨ ਸ਼ੋਰ। ਆ ਰਾਜ ਪ੍ਰਾਪਤ ਹੋ ਜਾਣਾ, ਮਾਲ ਦੌਲਤ ਆ ਜਾਣੀ, ਤੇ ਮਨ ਵਿੱਚ ਸ਼ੋਰ ਜਿਹੜਾ ਕਿਸੇ ਨੂੰ ਮਿਲ ਜਾਏ ਨਾ ਪਦਵੀ, ਫਿਰ ਉਹਦੇ 'ਚ ਫੂੰ ਫਾਂ ਆ ਜਾਂਦੀ, ਉਹਨੂੰ ਸ਼ੋਰ ਕਹਿੰਦੇ ਨੇ। ਮਨ ਵਿੱਚ ਫੂੰ ਫਾਂ ਆ ਜਾਣਾ, ਇਹ ਵੀ ਕਿਸੇ ਦੀ ਸਮਰੱਥਾ ਵਿੱਚ ਨਹੀਂ, ਇਹ ਸਭ ਕੁਝ ਮਾਲਕ ਦੇ ਹੱਥ ਵਿੱਚ ਹੈ। ਜ਼ੋਰ ਨ ਸੁਰਤੀ ਗਿਆਨ ਵਿਚਾਰ, ਜ਼ਬਰਦਸਤੀ ਕੋਈ ਆਖੇ ਮੈਂ ਆਪਣੀ ਸੁਰਤ ਜੋੜ ਲਵਾਂ, ਮੈਂ ਗਿਆਨ ਦੀ ਵਿਚਾਰ ਕਰ ਲਵਾਂ, ਨਹੀਂ, ਉਹਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਜ਼ੋਰ ਨ ਜੁਗਤੀ ਛੁਟੈ ਸੰਸਾਰ। ਆਪਣੇ ਜ਼ਬਰਦਸਤੀ ਕੋਈ ਛੱਡਣਾ ਚਾਹੇ, ਨਹੀਂ। ਕੋਈ ਆਖੇ ਮੈਂ ਇਸ ਤਰੀਕੇ ਨਾਲ ਸੰਸਾਰ ਤੋਂ ਛੁੱਟ ਜਾਵਾਂ, ਨਹੀਂ। ਪਾਤਸ਼ਾਹ ਕਹਿੰਦੇ ਨੇ ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਹੁਣ ਦੇਖੋ ਇਸ ਹੱਥ ਦੇ ਥੱਥੇ ਨੂੰ ਸਿਹਾਰੀ ਹੈ, ਇਹਦਾ ਅਰਥ ਹੈ ਹੱਥ ਵਿੱਚ। ਜਿਹਦੇ ਹੱਥ ਵਿੱਚ ਸਾਰੀ ਤਾਕਤ ਹੈ ਨਾ, ਇਹ ਉਹੀ ਕਰਦਾ। ਸਾਡੇ ਕਹਿਣ ਨਾਲ ਜਾਂ ਤੁਹਾਡੇ ਕਹਿਣ ਨਾਲ। ਨਾਨਕ ਉੱਤਮ ਨੀਚ ਨ ਕੋਏ। ਭਾਵ ਨਾਨਕ ਜੀ ਫਰਮਾਉਂਦੇ ਨੇ ਆਪਣੀਆਂ ਗੱਲਾਂ ਨਾਲ, ਆਪਣੀਆਂ ਤਦਬੀਰਾਂ ਨਾਲ ਕੋਈ ਆਖੇ ਮੈਂ ਸ੍ਰੇਸ਼ਟ ਬਣ ਜਾਵਾਂ, ਫਲਾਣਾ ਨੀਵਾਂ ਹੈ, ਐਸਾ ਨਹੀਂ। ਇਹ ਪਰਮਾਤਮਾ ਨੇ ਰੋਜ਼ ਤੁਸੀਂ ਪੜ੍ਹਦੇ ਹੋ, ਆਪੇ ਭਾਂਡੇ ਆਪੇ ਪੂਰਨ, ਇਕਨੀ ਦੁੱਧ ਸਮਾਈਏ, ਇੱਕ ਨਿਹਾਲੀ ਪੈ ਸਮਨ, ਤਿਨਾ ਸਵਾਰੇ ਨਾਨਕਾ ਜਿਨ ਕੋ। ਅਸੀਂ ਇਹ ਮੰਗੀਏ, ਪ੍ਰਭੂ ਸਾਡੇ ਤੇ ਕਿਰਪਾ ਕਰ, ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਂ। ਇਹਾ ਪਾਈ ਮੂੰ ਦਾਤੜੀ ਨਿਤ ਹਿਰਦੇ ਰਖਾਂ। ਇਹ ਸਭ ਤੇਰੇ ਹੱਥ, ਸਾਡੇ ਹੱਥ ਤੇ ਕੁਝ ਵੀ ਨਹੀਂ। ਪੁੱਛੋ ਗੁਰੂ ਸਾਹਿਬ, ਕਾਠ ਕੀ ਪੁੱਤਰੀ ਕਹਾ ਕਰੇ ਬਪਰੀ, ਖਿਲਾਵਨ ਹਾਰੋ ਜਾਣੇ। ਪੁਤਲੀਆਂ ਦਾ ਤਮਾਸ਼ਾ ਕਦੇ ਦੇਖਿਆ ਹੋਵੇ? ਪਰਦੇ ਪਿੱਛੇ ਇੱਕ ਪੁਤਲੀਗਰ ਬੈਠਾ ਹੁੰਦਾ, ਉਹਦੇ ਹੱਥ ਵਿੱਚ ਡੋਰ ਹੁੰਦੀ ਹੈ, ਉਹਨਾਂ ਪੁਤਲੀਆਂ ਨੂੰ ਨਚਾਉਂਦਾ ਹੈ, ਹਸਾਉਂਦਾ ਹੈ, ਰਵਾਉਂਦਾ ਹੈ, ਪਤਾ ਨਹੀਂ ਕੀ ਕੀ ਐਕਸ਼ਨ ਕਰੂੰਗਾ। ਮਹਾਰਾਜ ਕਹਿੰਦੇ ਨੇ ਤੁਸੀਂ ਆਪਣਾ ਹੰਕਾਰ ਛੱਡੋ, ਇਹ ਮੰਨੋ ਕਿ ਕਾਠ ਕੀ ਪੁੱਤਰੀ ਕਹਾ ਕਰੇ ਬਪਰੀ, ਖਿਲਾਵਨ ਹਾਰੋ ਜਾਣੇ। ਜੈਸਾ ਖੇਲ ਕਰਾਵੇ ਬਾਜੀਗਰ, ਉਹ ਤੈਸੋ ਹੀ ਸਾਜ। ਇਹ ਸਾਡੇ ਹੰਕਾਰ ਨੂੰ ਖਤਮ ਕਰਨ ਲਈ ਗੁਰੂ ਪਾਤਸ਼ਾਹ ਜੀ ਇਹ ਅਖੀਰਲੀਆਂ ਪੌੜੀਆਂ ਵਿੱਚ ਸਮਝਾ ਰਹੇ ਨੇ ਕਿ ਆਪਣੇ ਯਤਨ ਨਾਲ, ਆਪਣੇ ਮੂੰਹਾਂ ਮੀਆਂ ਮੁੱਠੀ ਮੰਨਣ ਨਾਲ ਕੁਛ ਨਹੀਂ ਬਣਦਾ, ਇਹ ਸਭ ਉਹਦੀ ਕਿਰਪਾ। ਮੈਂ ਕਈ ਬੰਦੇ ਦੇਖੇ ਨੇ ਸਾਰੀ ਉਮਰ ਉਹ ਗਲਤ ਪਾਸੇ ਲੱਗੇ। ਆ ਪਰਸੋਂ ਇੱਕ ਜੋੜਾ ਮੇਰੇ ਕੋਲ ਆਇਆ, ਉਹ ਮੈਨੂੰ ਮਿਲਣ ਵਾਸਤੇ ਆਇਆ। ਮੈਂ ਬੰਗਲਾ ਸਾਹਿਬ ਕਥਾ ਕਰ ਰਿਹਾ ਸੀ ਤੇ ਜਦੋਂ ਮੈਂ ਕਰਕੇ ਆਇਆ, ਮੈਨੂੰ ਦੱਸਿਆ ਸੇਵਾਦਾਰ ਨੇ ਵੀ ਇੱਕ ਮੀਆਂ ਬੀਬੀ ਆਏ ਨੇ ਮਿਲਣ ਵਾਸਤੇ, ਮਿਲਦੇ ਹਾਂ। ਉਹ ਇੱਕ ਨਾਨ ਸਿੱਖ ਹਿੰਦੂ ਫੈਮਿਲੀ ਵਿੱਚੋਂ ਸਨ। ਕਹਿਣਗੇ ਜੀ ਹਮ ਥਾਰੇ ਗਾਉਂ ਕੇ ਹੈ, ਸਾਡੀ ਬੋਲੀ ਹਰਿਆਣੇ ਦੀ, ਹਮ ਥਾਰੇ ਗਾਉਂ ਕੇ ਹੈ। ਮੈਂ ਕਿਹਾ ਜੀ ਬੜੀ ਖੁਸ਼ੀ ਹੈ, ਦੱਸੋ ਕਿਹੜੇ ਪਰਿਵਾਰ ਵਿੱਚੋਂ? ਕਿਉਂਕਿ ਮੇਰਾ ਤੇ ਸਭ ਜਾਣਦੇ ਨੇ, ਸਭ ਬਾਣੀਏ ਵੀ ਜਾਣਦੇ ਨੇ, ਮੇਰਾ ਕਿਸੇ ਨਾਲ ਹੈ ਇਸ ਤਰ੍ਹਾਂ ਦਾ ਹੈ ਹੀ ਨਹੀਂ, ਸਭ ਜਾਣਦੇ। ਕਹਿਣ ਲੱਗੇ ਨਹੀਂ ਹਮਾਰਾ ਗਾਉਂ ਖਰੀਂਡਵਾ ਹੈ। ਮੈਂ ਕਿਹਾ ਕੋਈ ਬਾਤ ਨਹੀਂ, ਖਰੀਂਡਵਾ ਵੀ ਮੈਂ ਜਾਣਦਾ। ਖੈਰ ਮੁੱਕਦੀ ਗੱਲ, ਉਹਨਾਂ ਨੇ ਕਿਹਾ ਵੀ ਅਸੀਂ ਬਾਣੀ ਤੇ ਪੜ੍ਹਦੇ ਹਾਂ ਪਰ ਸਾਨੂੰ ਰਸ ਨਹੀਂ ਆਉਂਦਾ। ਮੈਂ ਕਿਹਾ ਕਿਹੜੀ ਭਾਸ਼ਾ 'ਚ ਪੜ੍ਹਦੇ ਹੋ? ਕਹਿੰਦੇ ਹਿੰਦੀ 'ਚ। ਮੈਂ ਕਿਹਾ ਜਦ ਤੱਕ ਜਿਹੜੀ ਭਾਸ਼ਾ ਵਿੱਚ ਕੋਈ ਚੀਜ਼ ਹੋਵੇ ਨਾ, ਉਹ ਨਾ ਪੜ੍ਹੀਏ, ਉਹ ਰਸ ਨਹੀਂ ਬਣਦਾ। ਕਹਿੰਦੇ ਸਾਨੂੰ ਗੁਰਮੁਖੀ ਆਉਂਦੀ ਨਹੀਂ। ਮੈਂ ਕਿਹਾ ਤੁਸੀਂ ਪੜ੍ਹਨੀ ਚਾਹੁੰਦੇ ਹੋ? ਕਹਿੰਦੇ ਹਾਂ। ਮੈਂ ਕਿਹਾ ਉੱਥੋਂ ਦੋ ਕਾਪੀਆਂ ਲਿਆਓ, ਦੋ ਪੈਨ ਲਿਆਓ, ਹੁਣੇ ਸਿਖਾ ਦੇਣਾ। ਉਹ ਉਸੇ ਵੇਲੇ ਚਲੇ ਗਏ, ਦੋ ਕਾਪੀਆਂ ਦੋ ਪੈਨ ਲਿਆਏ। ਮੈਂ ਉਹਨਾਂ ਨੂੰ ਪੈਂਤੀ ਅੱਖਰ ਲਿਖ ਦਿੱਤੇ, ਨਾਲ ਪੜ੍ਹਾਏ ਨਾਲੇ ਸੁਣਾਏ। ਮੈਂ ਕਿਹਾ ਉੱਥੇ ਬਹਿ ਕੇ ਲਿਖੋ, ਮੈਂ ਇੱਕ ਘੰਟਾ ਆਰਾਮ ਕਰਾਂਗਾ ਫਿਰ ਦੇਖੋ। ਇੱਕ ਘੰਟੇ ਬਾਅਦ ਮੈਂ ਉਹਨਾਂ ਦੀ ਕਾਪੀਆਂ ਦੇਖੀਆਂ, ਫਸਟ ਕਲਾਸ ਉਹਨਾਂ ਨੇ ਪੈਂਤੀ ਲਿਖ ਦਿੱਤੀ, ਸੁਣਾ ਵੀ ਦਿੱਤੀ। ਐਸੀ ਗੁਰੂ ਦੀ ਕਿਰਪਾ ਹੋਈ, ਇਸ ਵੇਲੇ ਉਹ ਦੋਵੇਂ ਤਿੰਨ ਤਿੰਨ ਸਹਿਜ ਪਾਠ ਕਰ ਚੁੱਕੇ ਹਨ। ਉਹ ਕਰਨਾ ਤੇ ਚਾਹੇ, ਅਸੀਂ ਤੇ ਗੱਪਾਂ ਮਾਰਨ ਤੇ ਲੱਗੇ ਹੋਏ ਹਾਂ, ਐਵੇਂ ਟਿਚਕਾਂ ਕਰੋ, ਗੁਰੂ ਕਿਰਪਾ ਕਰਦਾ। ਉਹ ਬੜਾ ਦਿਆਲੂ ਹੈ। ਸਾਡੇ ਨੇੜੇ ਗੁਰਦੁਆਰਾ ਹੈ ਪੰਜੋਖਰਾ ਸਾਹਿਬ, ਸਾਖੀ ਤੁਹਾਨੂੰ ਫਟ ਯਾਦ ਆ ਜਾਏ। ਉੱਥੇ ਉਹ ਗੁੰਗੇ ਝੀਵਰ ਕੋਲੋਂ ਅਰਥ ਕਰਾਤਾ। ਗੁਰੂ ਕੀ ਨਹੀਂ ਕਰ ਸਕਦਾ? ਆਪਣੇ ਯਤਨਾਂ ਨਾਲ ਨਹੀਂ, ਗੁਰੂ ਤੇ ਭਰੋਸਾ ਕਰੋ।